Tatt Gurmat Gyan YouTube channel ਨੂੰ ਵੇਖਣ ਵਾਲੇ ਵੀਰੋ, ਭੈਣੋ, ਨੌਜਵਾਨੋ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਬਹੁਤ ਸਾਰੇ ਵਿਸ਼ੇ ਇੱਥੇ ਵਿਚਾਰ ਚੁੱਕੇ ਹਾਂ। ਹੁਣ ਇੱਕ ਨਵਾਂ ਕ੍ਰਾਂਤੀਕਾਰੀ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ, ਕਿਉਂਕਿ ਰਣਜੀਤ ਸਿੰਘ ਬਾਰੇ ਬਹੁਤ ਸਾਰੀਆਂ ਗਲਤਫਹਿਮੀਆਂ ਲੋਕਾਂ ਦੇ ਮਨਾਂ 'ਚ ਤੋੜ ਦਿੱਤੀਆਂ ਗਈਆਂ ਨੇ। ਜਿਸ ਯੋਧੇ ਨੇ ਇੰਨਾ ਵੱਡਾ ਕਾਰਜ ਕੀਤਾ ਜਿਹੜਾ ਕਿ ਸਾਡੇ ਵਰਗੇ ਸੁਪਨੇ ਵਿੱਚ ਵੀ ਸੋਚ ਨਹੀਂ ਸਕਦੇ, ਉਸ ਨੂੰ ਇਲਜ਼ਾਮਾਂ ਦੇ ਨਾਲ ਅਪਮਾਨਿਤ ਕੀਤਾ ਜਾ ਰਿਹਾ ਹੈ, ਲਿਖਾਰੀਆਂ ਵੱਲੋਂ ਵੀ ਅਤੇ ਬੁਲਾਰਿਆਂ ਵੱਲੋਂ ਵੀ। ਜਿਹੜੇ ਆਪਣੇ ਆਪ ਨੂੰ ਵੱਡੇ ਵਿਦਵਾਨ ਸਮਝਦੇ ਨੇ, ਉਹ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧੇ ਨੂੰ, ਸਮਝਦਾਰ ਇਨਸਾਨ ਨੂੰ ਵੀ ਉਹ ਬਹੁਤ ਨੀਵਾਂ ਸਮਝਦੇ ਨੇ। ਮੈਂ ਤਾਂ ਇੱਥੋਂ ਤੱਕ ਵੀ ਦੁਖਦਾਈ ਪੱਖ ਪੜ੍ਹਦਾ, ਸੁਣਦਾ ਅਤੇ ਦੁਖੀ ਵੀ ਹੁੰਨਾ ਕਿ ਲੋਕਾਂ ਨੇ ਤਾਂ, ਸਾਡੇ ਆਪਣਿਆਂ ਨੇ ਤਾਂ ਗੁਰੂ ਸਾਹਿਬਾਨ 'ਤੇ ਵੀ ਤਰ੍ਹਾਂ ਤਰ੍ਹਾਂ ਦੇ ਕਲੰਕ ਲਾ ਕੇ ਅਪਮਾਨਿਤ ਕਰ ਦਿੱਤਾ। ਉਹਨੂੰ ਕੁਛ ਹੱਦ ਤੱਕ ਅਸੀਂ ਸਾਫ਼ ਕਰਨ ਦਾ ਯਤਨ ਕਰਦੇ ਹਾਂ, ਪਰ ਮਹਾਰਾਜਾ ਰਣਜੀਤ ਸਿੰਘ 'ਤੇ ਲੱਗੇ ਕਲੰਕਾਂ ਨੂੰ ਅਸੀਂ ਬਰਦਾਸ਼ਤ ਕਰਦੇ ਆ ਰਹੇ ਹਾਂ। ਆਓ ਆਪਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਕੁਝ ਵਿਚਾਰ ਚਰਚਾ ਕਰੀਏ। ਮੈਂ ਇਹਦਾ ਸਿਰਲੇਖ ਰੱਖਿਆ, ਸਿਰਾਂ ਦੇ ਮੁੱਲ ਸਿਰਾਂ ਤੇ ਤਾਜ। ਭਾਵ ਇੱਕ ਉਹ ਸਮਾਂ ਸੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਚੁੱਕੇ ਸੀ, ਸਿੱਖਾਂ ਦੇ ਘਰ ਘਾਟ ਉੱਜੜ ਚੁੱਕੇ ਸੀ। ਸਿੱਖ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ ਵੱਡੀ ਰਕਮ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ। ਜਿਹੜਾ ਸਿੱਖ ਦੀ ਦੱਸ ਪਾਉਂਦਾ ਸੀ ਕਿ ਉੱਥੇ ਸਿੱਖ ਲੁਕੇ ਬੈਠੇ ਨੇ, ਉਹਨਾਂ ਨੂੰ ਵੀ ਧਨ ਦਿੱਤਾ ਜਾਂਦਾ ਸੀ। ਤੇ ਰਣਜੀਤ ਸਿੰਘ ਨੇ ਆਪਣੀ ਬਹਾਦਰੀ ਅਤੇ ਸਿਆਣਪ ਦੇ ਨਾਲ ਸਾਨੂੰ ਦੇਸ਼ ਦੇ ਬਾਦਸ਼ਾਹ ਬਣਾ ਦਿੱਤਾ, ਰਾਜੇ ਬਣਾ ਦਿੱਤਾ, ਸਵੈਮਾਨ ਨਾਲ ਜਿਉਣ ਜੋਗੇ ਕਰ ਦਿੱਤਾ, ਜ਼ਮੀਨਾਂ ਵਾਲੇ ਬਣਾ ਦਿੱਤਾ। ਤੇ ਅਸੀਂ ਕਿਸੇ ਦੇ ਨੌਕਰ ਨਾ ਹੋ ਕੇ ਬਲਕਿ ਲੋਕਾਂ ਨੂੰ ਆਪਣੇ ਰਾਜ ਦੇ ਅਧੀਨ ਨੌਕਰੀ 'ਤੇ ਰੱਖਿਆ। ਰਣਜੀਤ ਸਿੰਘ ਨੇ ਗੋਰਿਆਂ ਨੂੰ ਵੀ, ਹਿੰਦੂਆਂ ਨੂੰ ਵੀ, ਮੁਸਲਮਾਨਾਂ ਨੂੰ ਵੀ ਆਪਣੇ ਦਰਬਾਰ ਦੇ ਵਿੱਚ ਅੱਛੀਆਂ ਨੌਕਰੀਆਂ 'ਤੇ ਰੱਖਿਆ, ਪਰ ਵਿਤਕਰਾ ਕੋਈ ਨਹੀਂ ਕੀਤਾ, ਉਹਨਾਂ ਦੇ ਨਾਲ ਬਰਾਬਰ ਦੇ ਇਨਸਾਨ ਮੰਨਿਆ। ਆਓ ਆਪਾਂ ਹੁਣ ਇਸ ਵਿਸ਼ੇ ਨੂੰ ਅੱਗੇ ਤੋਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਇੱਥੋਂ ਦੇ ਲੋਕਾਂ ਨੂੰ ਆਪਣੇ ਅਧਿਕਾਰ ਲੈਣ ਵਾਸਤੇ ਇੱਜ਼ਤ ਨਾਲ ਜਿਉਣ ਵਾਸਤੇ, ਮਨੁੱਖਾਂ ਦੀ ਗੁਲਾਮੀ ਗਲੋਂ ਲਾਹੁਣ ਵਾਸਤੇ ਮਾਨਸਿਕ ਤੌਰ ਤੇ ਤਿਆਰ ਕਰਨਾ ਸ਼ੁਰੂ ਕੀਤਾ ਸੀ। ਸਦੀਆਂ ਦੇ ਅੰਧ ਵਿਸ਼ਵਾਸ ਅਤੇ ਰਾਜਸੀ ਕਤਲੋਗਾਰਤ ਵਿੱਚ ਲੋਕ ਸਾਹ ਸਤਹੀਣ ਪਸ਼ੂਆਂ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਗਏ ਸਨ। ਪੁਜਾਰੀ ਅਤੇ ਹਾਕਮ ਲੋਕ ਜਨਤਾ ਦਾ ਘਾਣ ਕਰ ਰਹੇ ਸਨ। ਗੁਰੂ ਨਾਨਕ ਨੇ ਆਪਣੇ ਵਿਚਾਰਾਂ ਵਾਲੇ ਭਗਤਾਂ ਮਹਾਂਪੁਰਖਾਂ ਨਾਲ ਲੰਮੀਆਂ ਮੁਲਾਕਾਤਾਂ ਕੀਤੀਆਂ। ਉਹਨਾਂ ਦੀ ਬਾਣੀ ਦੇ ਉਤਾਰੇ ਕਰਵਾ ਕੇ ਆਪਣੇ ਕੋਲ ਸਾਂਭ ਲਏ। ਆਉਣ ਵਾਲੇ ਸਮੇਂ ਦੀ ਪੂਰੀ ਰੂਪ ਰੇਖਾ ਉਲੀਕ ਕੇ ਗੁਰੂ ਅੰਗਦ ਸਾਹਿਬ ਨੂੰ ਆਪਣੀ ਥਾਂ ਤੇ ਬਾਅਦ ਦੇ ਵਿੱਚ ਮੁਖੀ ਥਾਪ ਦਿੱਤਾ। ਯੋਗ ਅਗਵਾਈ ਸਦਕਾ ਇਹ ਕ੍ਰਾਂਤੀਕਾਰੀ ਕਾਫਲਾ ਵੱਡਾ ਹੁੰਦਾ ਗਿਆ। ਸਮਾਜ ਵਿੱਚ ਇਸ ਦੀ ਪਛਾਣ ਵੱਧਦੀ ਗਈ। ਰਾਜ ਮਹਿਲਾਂ ਤੱਕ ਵੀ ਘੁਸਰ ਮੁਸਰ ਹੋਣ ਲੱਗ ਪਈ। ਪੰਜਵੇਂ ਪਾਤਸ਼ਾਹ ਵਕਤ ਇਹ ਲਹਿਰ ਲੁਕੀ ਛਿਪੀ ਨਾ ਰਹਿ ਸਕੀ। ਇਸੇ ਕਾਰਨ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਛੇਵੇਂ ਗੁਰੂ ਨੇ ਕੁਝ ਕੁ ਜੰਗ ਲੜੇ, ਪਰ ਹਾਲੀ ਤਾਕਤ ਬਹੁਤ ਘੱਟ ਸੀ। ਇਸੇ ਕਰਕੇ ਉਹਨਾਂ ਨੇ ਆਪਣਾ ਟਿਕਾਣਾ ਬਦਲ ਲਿਆ, ਤਿਆਰੀ ਆਰੰਭ ਰੱਖੀ। ਦਸਵੇਂ ਪਾਤਸ਼ਾਹ ਨੇ ਸਾਰੀ ਉਮਰ ਜੰਗ ਯੁੱਧ ਵਿੱਚ ਮੁਸੀਬਤਾਂ ਝੱਲਦਿਆਂ ਬਿਤਾਏ। ਬਹੁਤ ਸਾਰੇ ਉਤਰਾਅ ਚੜ੍ਹਾਅ ਆਏ। ਪਿਤਾ ਗੁਰੂ ਤੇਗ ਬਹਾਦਰ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਜਿਗਰ ਦੇ ਟੋਟੇ ਬੇਅੰਤ ਸਿੱਖ ਸ਼ਹੀਦ ਹੋ ਗਏ। ਸਭ ਕੁਝ ਉਜੜ ਗਿਆ। ਗੁਰੂ ਗੋਬਿੰਦ ਸਿੰਘ ਤੇ ਅੰਤਲੇ ਸਮੇਂ ਮਾਰੂ ਹਮਲਾ ਹੋਇਆ, ਪਰ ਵਿਦਾ ਹੋਣ ਤੋਂ ਪਹਿਲਾਂ ਸਾਰੀ ਪਲਾਨਿੰਗ ਬੰਦਾ ਸਿੰਘ ਨੂੰ ਸਮਝਾ ਦਿੱਤੀ। ਸਿੱਖ ਫੌਜ ਦਾ ਕਮਾਂਡਰ ਥਾਪ ਕੇ ਬੰਦਾ ਸਿੰਘ ਨੂੰ ਪੰਜਾਬ ਵੱਲ ਤੋਰ ਦਿੱਤਾ। ਭਾਈ ਬੰਦਾ ਸਿੰਘ ਨੇ ਅੱਠ ਸਾਲ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਅਜਿਹੀ ਜੰਗ ਲੜੀ ਕਿ ਮੁਗਲ ਹਕੂਮਤ ਦੀਆਂ ਪੰਜਾਬ ਵਿੱਚੋਂ ਜੜ੍ਹਾਂ ਉਖੜ ਗਈਆਂ। ਮਾਝੇ ਦੇ ਸਿੱਖਾਂ ਨੇ ਬੰਦਾ ਸਿੰਘ ਦਾ ਪੂਰਾ ਸਾਥ ਨਾ ਦਿੱਤਾ। ਹਾਲੀ ਭਾਰਤ ਦੀ ਹਕੂਮਤ ਵੀ ਬਹੁਤ ਤਾਕਤਵਰ ਸੀ। ਕੇਵਲ ਅੱਠ ਸਾਲ ਦੇ ਸੀਮਿਤ ਜਿਹੇ ਸਮੇਂ ਅੰਦਰ ਬੰਦਾ ਸਿੰਘ ਅਤੇ ਸਾਥੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਮਗਰੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਸਰਕਾਰ ਨੇ ਪੱਕੀ ਠਾਣ ਲਈ। ਸਿੱਖਾਂ ਦੇ ਘਰ ਲੁੱਟੇ ਜਾਣ ਲੱਗੇ, ਉਹਨਾਂ ਨੂੰ ਕਤਲ ਕੀਤਾ ਜਾਣ ਲੱਗਿਆ। ਸਿੱਖ ਜੰਗਲਾਂ ਵਿੱਚ ਲੁੱਕ ਕੇ ਦਿਨ ਕਟੀ ਕਰਨ ਲੱਗੇ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। ਸਿੱਖ ਦਾ ਸਿਰ ਕੱਟ ਕੇ ਲਿਆਉਣ ਵਾਲੇ ਨੂੰ ਮੋਟਾ ਇਨਾਮ ਦਿੱਤਾ ਜਾਣ ਲੱਗਾ। ਸੰਨ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਸੱਤਰ ਤੱਕ ਇਹ ਖੂਨੀ ਜੰਗ ਚੱਲਦੀ ਰਹੀ। ਗੁਰੂ ਸਾਹਿਬ ਦੇ ਪਰ ਉਪਕਾਰ ਅਤੇ ਗੁਰਬਾਣੀ ਰੂਪੀ ਵਿਚਾਰ ਲੋਕਾਂ ਦੇ ਮਨਾਂ ਵਿੱਚ ਪ੍ਰਵੇਸ਼ ਕਰਦੇ ਗਏ। ਸਿੱਖਾਂ ਦਾ ਕਿਰਦਾਰ ਤੇ ਵਿਹਾਰ ਲੋਕਾਂ ਨੂੰ ਨੇੜੇ ਲਿਆਉਂਦਾ ਗਿਆ।
ਸਿੱਖਾਂ ਦੀ ਗਿਣਤੀ ਵੱਧਦੀ ਗਈ। ਭਾਰਤ ਦੀ ਅੰਦਰ ਵਾਲੀ ਰਾਜਸੀ ਸ਼ਕਤੀ ਕਮਜ਼ੋਰ ਪੈ ਗਈ। ਬਾਹਰਲੇ ਹਮਲੇ ਵੀ ਘਟ ਗਏ। ਫਿਰ ਸਿੱਖਾਂ ਨੇ ਆਪੋ ਆਪਣੇ ਜਥੇ ਜਾਣੀ ਕਿ ਮਿਸਲਾਂ ਬਣਾ ਕੇ ਇਲਾਕੇ ਮੱਲਣੇ ਸ਼ੁਰੂ ਕਰ ਦਿੱਤੇ। ਫਿਰ ਛੋਟੀਆਂ ਵੱਡੀਆਂ ਜ਼ਮੀਨੀ ਵੰਡਾਂ ਕਬਜ਼ੇ ਕਾਰਨ ਸਿੱਖਾਂ ਦੀ ਭਰਾ ਮਾਰੂ ਜੰਗ ਵੀ ਹੋਣ ਲੱਗ ਪਈ। ਕਿਸੇ ਸਿੱਖ ਜਥੇਦਾਰ ਨੇ ਤਹਿਸੀਲ ਜਿੰਨਾ ਇਲਾਕਾ ਮੱਲ ਲਿਆ, ਕਿਸੇ ਨੇ ਇੱਕ ਜ਼ਿਲ੍ਹੇ ਜਿੰਨਾ ਇਲਾਕਾ ਦੱਬ ਲਿਆ। ਇਹਨਾਂ ਛੋਟੇ-ਛੋਟੇ ਧਰਤੀ ਦੇ ਟੁਕੜਿਆਂ ਤੇ ਕਬਜ਼ਾ ਕਰਕੇ ਆਪਣਾ ਆਜ਼ਾਦ ਦੇਸ਼ ਕਹਿਣਾ ਸ਼ੁਰੂ ਕਰ ਦਿੱਤਾ। ਪਹਿਲਾਂ ਬਾਹਰ ਦੇ ਦੁਸ਼ਮਣ ਸਿੱਖਾਂ ਨੂੰ ਮਾਰ ਰਹੇ ਸਨ, ਇਸ ਸਮੇਂ ਸਿੱਖ ਆਪਸੀ ਲੜਾਈ ਲੜ ਕੇ ਮਰ ਰਹੇ ਸਨ। ਇਸ ਆਪਾ ਧਾਪੀ ਵਿੱਚ, ਖਾਨਾ ਜੰਗੀ ਵਿੱਚ ਅਕਾਲ ਪੁਰਖ ਨੇ ਕਿਰਪਾ ਕਰਕੇ ਸਰਦਾਰ ਮਹਾ ਸਿੰਘ ਦੇ ਘਰ ਬਾਲਕ ਰਣਜੀਤ ਸਿੰਘ ਪੈਦਾ ਕਰ ਦਿੱਤਾ। ਇਸ ਦੇ ਵਡੇਰੇ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਹੀ ਸਮਾਜ ਦੇ ਭਲੇ ਵਾਸਤੇ ਗੁਰੂ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਕਾਰਜ ਕਰਦੇ ਆ ਰਹੇ ਸਨ। ਗੁਰਮਤਿ ਨੂੰ ਸਮਝਦੇ ਸਨ, ਜੰਗੀ ਯੋਧੇ ਬਣ ਚੁੱਕੇ ਸਨ ਤੇ ਮੋਹਰੀ ਹੋ ਕੇ ਜੰਗ ਲੜਦੇ ਸਨ। ਰਣਜੀਤ ਸਿੰਘ ਦਾ ਪਿਤਾ ਜਵਾਨੀ ਵਿੱਚ ਚੜ੍ਹਾਈ ਕਰ ਗਿਆ। ਤਦੋਂ ਰਣਜੀਤ ਸਿੰਘ ਦੀ ਉਮਰ ਬਾਰਾਂ ਤੇਰਾਂ ਸਾਲ ਸੀ। ਕਨ੍ਹਈਆ ਮਿਸਲ ਦੀ ਸੂਝਵਾਨ ਬੀਬੀ ਨੇ ਆਪਣੀ ਤਾਕਤ ਵਧਾਉਣ ਵਾਸਤੇ ਆਪਣੀ ਧੀ ਦਾ ਰਿਸ਼ਤਾ ਰਣਜੀਤ ਸਿੰਘ ਨਾਲ ਕਰ ਦਿੱਤਾ। ਦੋ ਮਿਸਲਾਂ ਸ਼ੁਕਰਚੱਕੀਆ ਤੇ ਕਨ੍ਹਈਆ ਇੱਕ ਹੋ ਗਈਆਂ। ਇਹਨਾਂ ਦੀ ਤਾਕਤ ਕਈ ਗੁਣਾ ਵੱਧ ਗਈ। ਆਪਣੀ ਸੱਸ ਸਦਾ ਕੌਰ ਨੂੰ ਨਾਲ ਲੈ ਕੇ ਰਣਜੀਤ ਸਿੰਘ ਨੇ ਆਪਣੀ ਫੌਜੀ ਤਾਕਤ ਦਾ ਜਲਵਾ ਦਿਖਾਇਆ ਤੇ ਸਤਾਰਾਂ ਸੌ ਨੜਿਨਵੇਂ ਵਿੱਚ ਲਾਹੌਰ ਤੇ ਕਬਜ਼ਾ ਕਰ ਲਿਆ। ਤੇ ਯਾਦ ਰਹੇ, ਉਸ ਵਕਤ ਰਣਜੀਤ ਸਿੰਘ ਦੀ ਉਮਰ ਕੇਵਲ ਉੱਨੀ ਸਾਲ ਸੀ। ਬਿਨਾਂ ਖੂਨ ਖਰਾਬੇ ਤੋਂ ਲਾਹੌਰ ਵਾਸੀਆਂ ਨੇ ਰਣਜੀਤ ਸਿੰਘ ਨੂੰ ਆਪਣਾ ਮੁਖੀ ਮੰਨ ਲਿਆ। ਬਸ ਫਿਰ ਕੀ ਸੀ, ਲਗਾਤਾਰ ਜਿੱਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਿਸੇ ਮਿਸਲਦਾਰ ਸਰਦਾਰ ਨੂੰ ਰਣਜੀਤ ਸਿੰਘ ਨੇ ਮੈਦਾਨ ਵਿੱਚ ਹਰਾਇਆ, ਕਿਸੇ ਨੂੰ ਪਿਆਰ ਨਾਲ ਪੱਗ ਵੱਟ ਭਰਾ ਬਣ ਕੇ ਆਪਣੇ ਨਾਲ ਰਲਾਇਆ, ਕਿਸੇ ਨਾਲ ਰਿਸ਼ਤੇਦਾਰੀ ਗੰਢੀ, ਕਿਸੇ ਨੂੰ ਮਾਲ ਅਸਬਾਬ ਤੇ ਜਗੀਰ ਦੇ ਕੇ ਚੁੱਪ ਕਰਾਇਆ, ਕਿਸੇ ਨੂੰ ਆਪਣੀ ਫੌਜ ਵਿੱਚ ਵੱਡਾ ਅਹੁਦਾ ਦੇ ਕੇ ਨਾਲ ਮਿਲਾਇਆ। ਮੁਸਲਮਾਨਾਂ ਦਾ ਮਨ ਜਿੱਤਣ ਵਾਸਤੇ ਪੜ੍ਹੇ ਲਿਖੇ ਮੁਸਲਮਾਨਾਂ ਨੂੰ ਚੰਗੇ ਵੱਡੇ ਅਹੁਦੇ ਦਿੱਤੇ। ਆਪਣੀ ਯੋਗਤਾ ਮੁਤਾਬਕ ਹਿੰਦੂਆਂ ਨੂੰ ਵੀ ਅੱਛੇ ਰੁਤਬੇ ਦਿੱਤੇ ਗਏ। ਮੰਦਰਾਂ ਮਸਜਿਦਾਂ ਦਾ ਅਪਮਾਨ ਨਾ ਕੀਤਾ, ਨਾ ਕਿਸੇ ਨੂੰ ਕਰਨ ਦਿੱਤਾ। ਸਾਰੇ ਧਰਮ ਸਥਾਨਾਂ ਨੂੰ ਸਮੇਂ-ਸਮੇਂ ਧਨ ਪਦਾਰਥ ਦਿੱਤਾ ਜਾਂਦਾ। ਪਹਿਲਾਂ ਹੋ ਚੁੱਕੇ ਰਾਜਿਆਂ ਵਾਂਗ ਰਣਜੀਤ ਸਿੰਘ ਤਖਤ 'ਤੇ ਨਹੀਂ ਬੈਠਦਾ ਸੀ, ਉਹ ਤਾਜ ਨਹੀਂ ਲਾਉਂਦਾ ਸੀ, ਉਹ ਚੌਰ ਤੇ ਚਾਨਣੀ ਨਹੀਂ ਵਰਤਦਾ ਸੀ। ਦਰਬਾਰ ਦੇ ਅਫਸਰਾਂ ਤੇ ਮੁਲਾਜ਼ਮਾਂ ਨੂੰ ਆਪਣੇ ਕੋਲ ਬੈਠਣ ਦਾ ਅਧਿਕਾਰ ਉਹਨੂੰ ਉਹਨੇ ਦਿੱਤਾ ਹੋਇਆ ਸੀ।
ਦੂਜੇ ਪਾਸੇ ਰਣਜੀਤ ਸਿੰਘ ਦੀਆਂ ਫੌਜਾਂ ਚੌਧਰੀਆਂ, ਸਰਦਾਰਾਂ, ਰਜਵਾੜਿਆਂ ਨੂੰ ਇੱਕ ਵੱਡੇ ਰਾਜ ਦਾ ਹਿੱਸਾ ਬਣਾ ਰਹੀਆਂ ਸਨ। ਸਿੱਖ ਰਾਜ ਇੱਕ ਸ਼ਕਤੀਸ਼ਾਲੀ ਬਾਦਸ਼ਾਹਤ ਦੇ ਰੂਪ ਵਿੱਚ ਉੱਭਰ ਰਿਹਾ ਸੀ। ਲੋਕ ਹੈਰਾਨੀ ਨਾਲ ਇਸ ਨਵੇਂ ਰਾਜ ਨੂੰ ਵੇਖ ਰਹੇ ਸਨ। ਇਸ ਰਾਜ ਦੇ ਹਿੱਸੇਦਾਰ ਤਾਂ ਭਾਵੇਂ ਹਿੰਦੂ ਅਤੇ ਮੁਸਲਮਾਨ ਸਾਰੇ ਸਨ, ਪਰ ਇਸ ਦੇ ਮਾਲਕ ਸਿੱਖ ਸਨ। ਕੋਈ ਵੀ ਫੈਸਲਾ ਸਿੱਖਾਂ ਦੀ ਇੱਛਾ ਦੇ ਵਿਰੁੱਧ ਨਹੀਂ ਲਿਆ ਜਾ ਸਕਦਾ ਸੀ। ਹਿੰਦੂ ਨੌਕਰੀ ਕਰਨ ਵਾਲੇ ਮੁਲਾਜ਼ਮ ਸਨ, ਮੁਸਲਮਾਨ ਵੀ ਮੁਲਾਜ਼ਮ ਸਨ। ਬਹੁਤ ਸਾਰੇ ਅੰਗਰੇਜ਼ ਵੀ ਰਣਜੀਤ ਸਿੰਘ ਦੇ ਅਧੀਨ ਹੋ ਕੇ ਨੌਕਰੀ ਕਰਨ ਲੱਗ ਪਏ ਸਨ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੇ ਰਣਜੀਤ ਸਿੰਘ ਨਾਲ ਰਾਜਨੀਤਿਕ ਅਤੇ ਵਪਾਰਕ ਸੰਧੀਆਂ ਕੀਤੀਆਂ। ਸਾਰੇ ਭਾਰਤ 'ਤੇ ਕਾਬਜ਼ ਹੋ ਚੁੱਕੇ ਅੰਗਰੇਜ਼ਾਂ ਨੂੰ ਵੀ ਅਠਾਰਾਂ ਸੌ ਨੌਂ ਵਿੱਚ ਰਣਜੀਤ ਸਿੰਘ ਨਾਲ ਰਾਜਨੀਤਿਕ ਹੱਦਾਂ ਨਿਸ਼ਚਿਤ ਕਰਨ ਵਾਲੀ ਸੰਧੀ ਕਰਨੀ ਪਈ। ਅੰਮ੍ਰਿਤਸਰ ਨੂੰ ਵਪਾਰ ਦੀ ਮੰਡੀ ਵਜੋਂ ਉਭਾਰਿਆ ਗਿਆ। ਉਸ ਜ਼ਮਾਨੇ ਵਿੱਚ ਅੰਮ੍ਰਿਤਸਰ ਏਸ਼ੀਆ ਦੀ ਪ੍ਰਮੁੱਖ ਮੰਡੀ ਵਜੋਂ ਵਿਕਸਿਤ ਹੋਇਆ। ਰਣਜੀਤ ਸਿੰਘ ਨੇ ਵੱਡੇ ਮੰਦਰਾਂ, ਮਸਜਿਦਾਂ ਤੇ ਗੁਰਦੁਆਰਿਆਂ ਦੇ ਸੇਵਾਦਾਰਾਂ ਨੂੰ ਸਰਕਾਰੀ ਸਹਾਇਤਾ ਦੇ ਕੇ ਸਮਾਜ ਨੂੰ ਵਿੱਦਿਆ ਦੇਣ ਲਈ ਹੁਕਮ ਦਿੱਤਾ। ਰਣਜੀਤ ਸਿੰਘ ਨੇ ਪੰਜਾਬ ਦੇ ਦਰਿਆਵਾਂ 'ਤੇ ਕਰੀਬ ਚਾਰ ਸੌ ਪੁਲ ਬਣਵਾਏ। ਯਾਦ ਰਹੇ, ਭਾਵੇਂ ਉਹ ਪੁਲ ਅੱਜ ਵਰਗੇ ਤਾਂ ਨਹੀਂ ਸਨ, ਪਰ ਲੋਕਾਂ ਦੇ ਲੰਘਣ ਵਾਸਤੇ ਇੱਕ ਸਹੂਲਤ ਪੈਦਾ ਕਰ ਦਿੱਤੀ, ਕਿਉਂਕਿ ਜੋ ਸਮਾਨ ਉਹਨਾਂ ਜ਼ਮਾਨਿਆਂ 'ਚ ਮਿਲ ਸਕਦਾ ਸੀ, ਪੁਲ ਤਾਂ ਉਸੇ ਨਾਲ ਹੀ ਬਣਾਏ ਜਾ ਸਕਦੇ ਸਨ। ਉਹਨਾਂ ਦੀ ਸੰਭਾਲ ਵਾਸਤੇ ਉੱਥੇ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ। ਸੋਨੇ, ਚਾਂਦੀ ਅਤੇ ਹੀਰਿਆਂ ਦੀਆਂ ਖਾਣਾਂ ਵੀ ਲੱਭੀਆਂ। ਆਪਣੇ ਮਾਹਰ ਬੰਦਿਆਂ ਨੂੰ ਭੇਜ ਕੇ ਪਹਾੜਾਂ ਦੀਆਂ ਖੁਦਾਈਆਂ ਕੀਤੀਆਂ ਗਈਆਂ ਤੇ ਸੋਨਾ ਚਾਂਦੀ ਵੀ ਬਹੁਤ ਲੱਭਿਆ। ਗੰਧਕ ਅਤੇ ਪਟਾਸ ਇਹ ਵੀ ਲੱਭੇ ਗਏ, ਕਿਉਂਕਿ ਗੰਧਕ ਤੇ ਪਟਾਸ ਨਾਲ ਤੋਪਾਂ ਦੇ ਗੋਲੇ ਤਿਆਰ ਕੀਤੇ ਜਾਂਦੇ ਸਨ। ਮੁੱਖ ਰਾਹਾਂ 'ਤੇ ਪਹਿਰੇ ਲਗਾਏ ਤੇ ਪਾਣੀ ਦਾ ਤੇ ਰਾਤ ਠਹਿਰਨ ਦਾ ਯਾਤਰੂਆਂ ਵਾਸਤੇ ਪ੍ਰਬੰਧ ਕੀਤਾ ਗਿਆ। ਅਹਿਮਦ ਸ਼ਾਹ ਅਬਦਾਲੀ ਨੇ ਸਤਲੁਜ ਦਰਿਆ ਤੋਂ ਲਹਿੰਦੇ ਵਾਲੇ ਪਾਸੇ ਦਾ ਸਾਰਾ ਪੰਜਾਬ ਅਫਗਾਨਿਸਤਾਨ ਨਾਲ ਰਲਾ ਲਿਆ ਸੀ। ਇਸ ਇਲਾਕੇ ਦਾ ਲਗਾਨ ਦਿੱਲੀ ਜਾ ਕੇ ਦਿੱਲੀ ਨਾ ਜਾ ਕੇ ਅਫਗਾਨਿਸਤਾਨ ਜਾਣ ਲੱਗ ਪਿਆ ਸੀ। ਰਣਜੀਤ ਸਿੰਘ ਨੇ ਇਹ ਲੱਖਾਂ ਮੀਲ ਦਾ ਵਿਸ਼ਾਲ ਉਪਜਾਊ ਇਲਾਕਾ ਵਾਪਸ ਭਾਰਤ ਨਾਲ ਜੋੜ ਦਿੱਤਾ।
ਅਫਗਾਨਿਸਤਾਨ ਨਾਲੋਂ ਵਾਪਸ ਲਿਆ ਕੇ ਆਪਣੇ ਅਧੀਨ ਕਰਕੇ ਇੱਥੇ ਸਿੱਖਾਂ ਦੇ ਹਵਾਲੇ ਕੀਤਾ, ਜਿਹੜਾ ਕਿ ਅੱਜ ਪਾਕਿਸਤਾਨ ਦਾ ਇਲਾਕਾ ਆਜ਼ਾਦ ਦੇਸ਼ ਸੰਤਾਲੀ 'ਚ ਬਣਿਆ। ਇਹ Maharaja Ranjit Singh ਦੀ ਬਦੌਲਤ ਬਣਿਆ। ਪਹਿਲਾਂ ਇਹ ਅਫਗਾਨਿਸਤਾਨ ਦਾ ਹਿੱਸਾ ਬਣ ਚੁੱਕਿਆ ਸੀ। ਰਣਜੀਤ ਸਿੰਘ ਤੋਂ ਪਹਿਲਾਂ ਜਾਂ ਬਾਅਦ ਵਿੱਚ ਵੀ ਸਾਰੀ ਜ਼ਮੀਨ ਦਾ ਮਾਲਕ ਦੇਸ਼ ਦਾ ਰਾਜਾ ਹੋਇਆ ਕਰਦਾ ਸੀ। ਆਮ ਇਨਸਾਨ ਕੁਝ ਸਰਕਾਰੀ ਸ਼ਰਤਾਂ ਪੂਰੀਆਂ ਕਰਕੇ ਫਸਲ ਬੀਜਣ ਵਾਸਤੇ ਜ਼ਮੀਨ ਲੈਂਦਾ ਸੀ। Maharaja Ranjit Singh ਨੇ ਸਰਕਾਰੀ ਲੋੜਾਂ ਵਾਸਤੇ ਜ਼ਮੀਨ ਰੱਖ ਕੇ ਸਾਰੀ ਜ਼ਮੀਨ ਕਿਸਾਨਾਂ ਵਿੱਚ ਵੰਡ ਦਿੱਤੀ। ਜਿੰਨੀ ਜ਼ਮੀਨ 'ਤੇ ਕੋਈ ਕਿਸਾਨ ਖੇਤੀ ਕਰੇਗਾ, ਉਸ ਜ਼ਮੀਨ ਦਾ ਮਾਲਕ ਉਹੀ ਕਿਸਾਨ ਹੋਵੇਗਾ। ਪੰਜਾਬ ਵਿੱਚ ਹਲਵਾਹਕਾਂ ਨੂੰ ਜ਼ਿਮੀਂਦਾਰ ਯਾਨੀ ਕਿ ਜ਼ਮੀਨ ਦੇ ਮਾਲਕ ਰਣਜੀਤ ਸਿੰਘ ਨੇ ਬਣਾਇਆ ਹੈ। ਮੁਸਲਮਾਨਾਂ ਦੇ ਦੇਸ਼ਾਂ ਵਿੱਚ ਅੱਜ ਤੱਕ ਆਮ ਮਨੁੱਖ ਜ਼ਮੀਨ ਦਾ ਮਾਲਕ ਨਹੀਂ ਹੈ। ਮਾਲਵੇ ਦੇ ਰਾਜੇ ਵੀ ਇਹ ਜ਼ਮੀਨ ਆਪਣੇ ਪਰਜਾ ਨੂੰ ਨਹੀਂ ਦੇ ਸਕੇ ਸਨ। ਇਹ ਮਾਲਵੇ ਦੇ ਵਿੱਚ ਵੀ ਸਾਰੀਆਂ ਜ਼ਮੀਨਾਂ ਰਾਜਿਆਂ ਦੇ ਨਾਮ ਹੀ ਚੱਲਦੀਆਂ ਸਨ। ਬਹੁਤ ਲੰਮੇ ਸਮੇਂ ਤੋਂ ਬਾਅਦ ਸੰਤਾਲੀ ਤੋਂ ਮਗਰੋਂ ਜਾ ਕੇ ਕਿਤੇ ਇਹ ਜ਼ਮੀਨਾਂ ਦੇ ਮਾਲਕ ਲੋਕੀ ਬਣਾਏ ਗਏ ਨੇ। ਰਣਜੀਤ ਸਿੰਘ ਨੇ ਜਦੋਂ ਸਿੱਖ ਰਾਜ ਦਾ ਝੰਡਾ ਝੁਲਾਇਆ ਸੀ, ਉਸ ਸਮੇਂ ਪੰਜਾਬ ਵਿੱਚ ਹਿੰਦੂਆਂ ਦੀ ਆਬਾਦੀ ਸੀ ਸੱਤਰ ਪਰਸੈਂਟ, ਮੁਸਲਮਾਨਾਂ ਦੀ ਆਬਾਦੀ ਸੀ ਚੌਵੀ ਪਰਸੈਂਟ, ਸਿੱਖਾਂ ਦੀ ਆਬਾਦੀ ਸੀ ਕੇਵਲ ਛੇ ਪਰਸੈਂਟ। ਆਪਣੇ ਦਿਮਾਗ 'ਤੇ ਵਜ਼ਨ ਪਾ ਕੇ ਸੋਚ ਵਿਚਾਰ ਕਰੋ, ਕੇਵਲ ਛੇ ਪਰਸੈਂਟ ਸਿੱਖਾਂ ਦੀ ਆਬਾਦੀ 'ਤੇ ਰਾਜ ਕਰ ਰਹੇ ਸਨ ਸਿੱਖ ਚੁਰਾਨਵੇਂ ਪਰਸੈਂਟ ਆਬਾਦੀ 'ਤੇ। ਕੀ ਇਹ ਕਰਾਮਾਤ ਨਾਲੋਂ ਘੱਟ ਹੈ? ਮਾਲਵੇ ਦੇ ਸਾਰੇ ਰਾਜਿਆਂ ਨੇ ਅੰਗਰੇਜ਼ਾਂ ਅੱਗੇ ਗੋਡੇ ਟੇਕ ਦਿੱਤੇ ਸਨ। ਖੁਦ ਆਪਣੇ ਬੰਦੇ ਭੇਜ ਕੇ ਅਠਾਰਾਂ ਸੌ ਚੌਦਾਂ ਵਿੱਚ ਅੰਗਰੇਜ਼ਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਆਪਣੀ ਸ਼ਰਨ ਵਿੱਚ ਲੈ ਲਓ, ਵਰਨਾ ਸਾਨੂੰ ਰਣਜੀਤ ਸਿੰਘ ਆਪਣੇ ਅਧੀਨ ਕਰ ਲਵੇਗਾ। ਸੋਚ ਕੇ ਵੇਖੋ, ਉਹਨਾਂ ਨੂੰ ਆਪਣਾ ਸਿੱਖ ਭਰਾ ਰਣਜੀਤ ਸਿੰਘ ਦਾ ਰਾਜ ਚੰਗਾ ਨਾ ਲੱਗਿਆ, ਵਿਦੇਸ਼ੀ ਹਮਲਾਵਰਾਂ ਦਾ, ਜਿਹਨੂੰ ਅੱਜ ਤੱਕ ਆਪਾਂ ਬੁਰੇ ਭੈੜੇ ਆਖੀ ਜਾ ਰਹੇ ਹਾਂ, ਉਹਨਾਂ ਦੀ ਅਧੀਨਗੀ ਪ੍ਰਵਾਨ ਕਰ ਲਈ ਮਾਲਵੇ ਦੇ ਸਾਰੇ ਰਾਜਿਆਂ ਨੇ, ਭਾਵ ਪਟਿਆਲਾ, ਜੀਂਦ, ਕੈਥਲ ਅਤੇ ਹੋਰ ਜਿਹੜੇ ਵੀ ਇੱਧਰ ਛੋਟੇ ਵੱਡੇ ਰਾਜੇ ਸੀ, ਫਰੀਦਕੋਟ ਆਦਿਕ, ਨਾਭਾ ਵਗੈਰਾ, ਇਹਨਾਂ ਸਾਰਿਆਂ ਨੇ ਅੰਗਰੇਜ਼ਾਂ ਦੀ ਅਧੀਨਗੀ ਕਬੀਲ ਕਬੂਲ ਕਰ ਲਈ।
ਸੰਨ ਅਠਾਰਾਂ ਸੌ ਚੌਦਾਂ ਦੀ ਸੰਧੀ ਮੁਤਾਬਕ ਸਾਰਾ ਮਾਲਵਾ ਖੇਤਰ ਸਮੇਤ ਹਰਿਆਣਾ ਅੰਗਰੇਜ਼ਾਂ ਦੇ ਅਧੀਨ ਹੋ ਗਿਆ। ਇੱਕ ਸਿੱਖ ਭਾਈ ਦਾ ਸਿੱਖ ਰਾਜ ਚੰਗਾ ਨਹੀਂ ਲੱਗਿਆ, ਗੋਰੇ ਆਪਣੇ ਮਹਿਸੂਸ ਹੋਏ, ਗੋਰਿਆਂ ਦੀ ਗੁਲਾਮੀ ਇਹਨਾਂ ਨੂੰ ਪਿਆਰੀ ਲੱਗੀ ਤੇ ਇਧਰਲੇ ਪਾਸੇ ਸਾਡੇ ਲਿਖਾਰੀ ਆਪਣੀ ਜ਼ੁਬਾਨ ਤੱਕ ਨਹੀਂ ਖੋਲ੍ਹਦੇ, ਆਪਣੀਆਂ ਕਲਮਾਂ ਨਹੀਂ ਚਲਾਉਂਦੇ। ਮਾਲਵੇ ਦੇ ਰਾਜਿਆਂ ਨੇ ਭਾਵੇਂ ਦੋ ਸੌ ਵਿਆਹ ਕਰਾਏ ਤੇ ਭਾਵੇਂ ਪੰਜ ਸੌ ਵਿਆਹ ਕਰਾਏ, ਕੋਈ ਕੁਝ ਨਹੀਂ ਬੋਲਦਾ। ਰਣਜੀਤ ਸਿੰਘ ਤੇ ਬਹੁਤ ਚਿੱਕੜ ਉਛਾਲਿਆ ਜਾਂਦਾ ਹੈ। ਜਰਮਨੀ ਦਾਸ ਦੀ ਲਿਖੀ ਮਾਲਵੇ ਦੇ ਰਾਜਿਆਂ ਬਾਰੇ ਕਿਤਾਬ ਪੜ੍ਹ ਕੇ ਵੇਖ ਲੈਣਾ। ਉਹ ਕਿਤਾਬਾਂ ਹੈ, ਉਹਦੀਆਂ ਦੋ ਕਿਤਾਬਾਂ ਨੇ ਜਰਮਨੀ ਦਾਸ ਦੀਆਂ, ਇੱਕ ਦਾ ਨਾਮ ਹੈ ਮਹਾਰਾਜਾ, ਇੱਕ ਦਾ ਨਾਮ ਹੈ ਮਹਾਰਾਣੀ। ਇਹਨਾਂ ਰਾਜੇ ਮਹਾਰਾਜਿਆਂ ਦੀਆਂ ਮੰਦ ਕਰਤੂਤਾਂ ਉਹਨਾਂ ਕਿਤਾਬਾਂ 'ਚ ਸਾਰੀਆਂ ਉਹਨੇ ਬਿਆਨ ਕੀਤੀਆਂ ਨੇ। ਇਹ ਲੋਕ ਕਿੰਨੇ ਆਜ਼ਾਦ ਸਨ। ਸੰਨ ਉੱਨੀ ਸੌ ਚੌਦਾਂ ਵਿੱਚ ਸਾਧ ਅਤਰ ਸਿੰਘ ਮਸਤੂਆਣੇ ਵਾਲੇ ਦੇ ਆਖੇ ਲੱਗ ਕੇ ਕਰੀਬ ਚੌਦਾਂ ਲੱਖ ਰੁਪਈਆ ਹਿੰਦੂ ਯੂਨੀਵਰਸਿਟੀ ਬਨਾਰਸ ਲਈ ਦਾਨ ਦਿੱਤਾ ਸੀ। ਉਸ ਸਮੇਂ ਦਾ ਚੌਦਾਂ ਲੱਖ ਰੁਪਈਆ ਅੱਜ ਹਿਸਾਬ ਲਾ ਕੇ ਵੇਖੋ, ਤਦੋਂ ਸੋਨਾ ਵੀਹ ਤੋਂ ਪੱਚੀ ਰੁਪਏ ਤੋਲਾ ਹੁੰਦਾ ਸੀ। ਮਾਲਵੇ ਦੇ ਰਾਜਿਆਂ ਬਾਰੇ ਆਮ ਪ੍ਰਚਲਿਤ ਸੀ ਕਿ ਆਪਣੀ ਸੋਹਣੀ ਜਿਹੀ ਕੁੜੀ ਸ਼ਿੰਗਾਰ ਕੇ ਉਸ ਦੇ ਹਵਾਲੇ ਕਰ ਦਿਓ ਤੇ ਸੌ ਵਿੱਘੇ ਜ਼ਮੀਨ ਦਾ ਪਟਾ ਆਪਣੇ ਨਾਮ ਕਰਵਾ ਲਓ। ਰਣਜੀਤ ਸਿੰਘ ਨੇ ਇਸ ਤਰ੍ਹਾਂ ਕਿਸੇ ਦੀ ਧੀ ਨਹੀਂ ਲਈ, ਸਗੋਂ Maharaja Ranjit Singh ਦੇ ਪਰ ਉਪਕਾਰਾਂ ਦੀਆਂ ਕਹਾਣੀਆਂ ਅੱਜ ਤੱਕ ਆਮ ਲੋਕਾਂ ਦੀ ਜ਼ੁਬਾਨ ਤੇ ਚੜ੍ਹੀਆਂ ਹੋਈਆਂ ਨੇ। ਸਿੱਖਾਂ ਦੇ ਲਿਖਾਰੀਆਂ ਅਤੇ ਬੁਲਾਰਿਆਂ ਨੂੰ ਇਹ ਆਦਤ ਹੀ ਪੈ ਗਈ ਹੈ ਕਿ ਖੁਦ ਕੁਝ ਕਰਨਾ ਨਹੀਂ, ਦੂਜੇ ਦਾ ਕੀਤਾ ਪਸੰਦ ਕਰਨਾ ਨਹੀਂ। ਰਣਜੀਤ ਸਿੰਘ ਨੇ ਸਿਆਣਪ ਅਤੇ ਵੀਰਤਾ ਦੇ ਜੋ ਕਾਰਜ ਕਰ ਵਿਖਾਏ, ਉਸ ਤਰ੍ਹਾਂ ਦੇ ਮਹਾਨ ਕੰਮ ਦੋ ਸੌ ਸਾਲ ਬੀਤਣ ਬਾਅਦ ਵੀ ਕੋਈ ਹੋਰ ਸਿੱਖ ਨਹੀਂ ਕਰ ਸਕਿਆ। ਅੰਗਰੇਜ਼ਾਂ ਦੇ ਨੌਕਰ ਬਣ ਕੇ ਤਰਾਸੀ ਹਜ਼ਾਰ ਸਿੱਖਾਂ ਨੇ ਜਾਨਾਂ ਗਵਾ ਲਈਆਂ, ਪਰ ਪ੍ਰਾਪਤੀ ਧੇਲੇ ਦੀ ਨਹੀਂ ਕਰ ਸਕੇ। ਉਸ ਸਮੇਂ ਹਿੰਦੂ ਸਿੱਖਾਂ ਦੇ ਮੁਲਾਜ਼ਮ ਸਨ, ਮੁਸਲਮਾਨ ਸਿੱਖਾਂ ਦੇ ਮੁਲਾਜ਼ਮ ਸਨ, ਅੰਗਰੇਜ਼ ਸਿੱਖਾਂ ਦੇ ਮੁਲਾਜ਼ਮ ਸਨ। ਰਣਜੀਤ ਸਿੰਘ ਦਾ ਰਾਜ ਢਹਿ ਢੇਰੀ ਹੋ ਜਾਣ ਤੋਂ ਬਾਅਦ ਸਿੱਖ ਅੰਗਰੇਜ਼ਾਂ ਦੇ ਨੌਕਰ ਬਣ ਗਏ, ਉਹਨਾਂ ਦੇ ਗੁਲਾਮ ਬਣ ਗਏ। ਸਿੱਖ ਹਿੰਦੂਆਂ ਦੇ ਨੌਕਰ ਬਣ ਗਏ। ਸਿੱਖਾਂ ਦਾ ਕੋਈ ਦੇਸ਼ ਨਾ ਰਿਹਾ, ਸਿੱਖਾਂ ਦਾ ਸਨਮਾਨ ਨਾ ਰਿਹਾ। ਸੰਨ ਉੱਨੀ ਸੌ ਸੰਤਾਲੀ ਵਿੱਚ ਸਿੱਖਾਂ ਦਾ ਉਹ ਸਭ ਕੁਝ ਲੁੱਟਿਆ ਗਿਆ ਜੋ ਰਣਜੀਤ ਸਿੰਘ ਨੇ ਲੈ ਕੇ ਦਿੱਤਾ ਸੀ। ਜ਼ਮੀਨਾਂ ਜਾਇਦਾਦਾਂ, ਪਾਕਿਸਤਾਨ ਵਿੱਚ ਛੱਡ ਆਏ, ਖੂਨ ਦੀਆਂ ਨਦੀਆਂ ਵਿੱਚ ਡੋਬ ਦਿੱਤੇ ਗਏ, ਬਹੂ ਬੇਟੀਆਂ ਦੀ ਇੱਜ਼ਤ ਰੁਲ ਗਈ, ਪਰ ਸਮੇਂ ਦੇ ਸਿੱਖ ਲੀਡਰਾਂ ਨੇ ਲੈ ਕੇ ਕੁਝ ਵੀ ਨਾ ਦਿੱਤਾ। ਕੀ ਇਹ ਲੀਡਰ ਬਹੁਤ ਚੰਗੇ ਸਨ? ਕੀ ਮਾਲਵੇ ਦੇ ਰਾਜਿਆਂ ਨੇ ਸਿੱਖਾਂ ਨੂੰ ਬਚਾਇਆ? ਮਾਲਵੇ ਦੇ ਰਾਜਿਆਂ ਨੇ ਅੰਗਰੇਜ਼ਾਂ ਤੋਂ ਸਿੱਖਾਂ ਲਈ ਕੁਝ ਲੈ ਕੇ ਦਿੱਤਾ? ਰਣਜੀਤ ਸਿੰਘ ਦੇ ਰਾਜ ਵਿੱਚ ਕੁਝ ਡੋਗਰੇ ਆਦਿ ਭਾਵੇਂ ਗੱਦਾਰ ਸਨ, ਪਰ ਬਹੁਤੇ ਸਿੱਖਾਂ ਨੇ ਆਪਣੇ ਰਾਜ ਬਚਾਉਣ ਲਈ ਅੰਗਰੇਜ਼ਾਂ ਵਿਰੁੱਧ ਖੂਨ ਡੋਲ੍ਹਵੀਂ ਜੰਗ ਲੜੀ। ਮਾਲਵੇ ਵਾਲੇ ਸਿੱਖ ਰਾਜਿਆਂ ਨੇ ਆਪਣਾ ਰਾਜ ਭਾਗ ਖੁਦ ਅੰਗਰੇਜ਼ਾਂ ਦੇ ਹਵਾਲੇ ਕਰ ਦਿੱਤਾ। ਪਟਿਆਲਾ, ਨਾਭਾ, ਸੰਗਰੂਰ, ਫਰੀਦਕੋਟ, ਜੀਂਦ, ਕੈਥਲ ਆਦਿਕ ਦੇਸਾਂ, ਉਸ ਸਮੇਂ ਇਹ ਛੋਟੇ ਵੱਡੇ ਸਾਰੇ ਅੱਡੋ ਅੱਡ ਦੇਸ ਹੀ ਮੰਨੇ ਜਾਂਦੇ ਸਨ। ਕੈਥਲ ਆਦਿਕ ਦੇਸਾਂ ਦੇ ਰਾਜਿਆਂ ਨੇ ਆਪਣੀ ਸਿਆਣਪ ਵਰਤ ਕੇ ਸਿੱਖਾਂ ਨੂੰ ਕੀ ਲੈ ਕੇ ਦਿੱਤਾ, ਕਦੀ ਸੋਚਿਆ? ਸੰਨ ਉੱਨੀ ਸੌ ਸੰਤਾਲੀ ਦਾ ਘੱਲੂਘਾਰਾ ਤਾਂ ਅਜੇ ਕੱਲ੍ਹ ਦੀਆਂ ਘਟਨਾਵਾਂ ਹਨ। ਸਿੱਖਾਂ ਦੀ ਬਰਬਾਦੀ ਕਰਵਾ ਕੇ ਵੀ ਲੀਡਰਾਂ ਨੇ ਕੌਮ ਨੂੰ ਕੁਝ ਨਹੀਂ ਲੈ ਕੇ ਦਿੱਤਾ। ਅਗਲੇ ਹਿੱਸੇ ਵਿੱਚ ਮੈਂ ਉਹ ਲਾਸਾਨੀ ਪ੍ਰਾਪਤੀ ਪਾਠਕਾਂ ਸਨਮੁਖ ਰੱਖਣ ਲੱਗਿਆ ਹਾਂ ਜੋ ਮਹਾਰਾਜਾ ਰਣਜੀਤ ਸਿੰਘ ਦੀ ਅਜਿਹੀ ਦੇਣ ਸੀ ਜਿਸ ਦੀ ਬਦੌਲਤ ਸਿੱਖਾਂ ਦਾ ਸੋਚਣ ਦਾ, ਸਮਝਣ ਦਾ ਢੰਗ ਹੀ ਬਦਲ ਗਿਆ। ਸਿੱਖਾਂ ਅੰਦਰ ਸਵੈਮਾਣ ਪੈਦਾ ਹੋਇਆ। ਸਿੱਖਾਂ ਦੇ ਕਾਰੋਬਾਰ ਪ੍ਰਫੁੱਲਤ ਹੋਣ ਲੱਗੇ। ਸਿੱਖ ਅੱਛੇ ਕਿਸਾਨ ਬਣੇ। ਸਿੱਖ ਜੇਤੂ ਜਰਨੈਲ ਤੇ ਨਿਡਰ ਸੈਨਿਕ ਬਣੇ। ਲਿਖਤ ਪੜ੍ਹਤ ਵਾਸਤੇ ਰਣਜੀਤ ਸਿੰਘ ਦੇ ਦਰਬਾਰ ਵਿੱਚ ਹਿੰਦੂ ਅਤੇ ਮੁਸਲਮਾਨ ਅਫਸਰ ਸਨ। ਇਹਨਾਂ ਨੂੰ ਵੇਖ ਕੇ ਸਿੱਖਾਂ ਅੰਦਰ ਪੜ੍ਹਨ ਦੀ ਇੱਛਾ ਪੈਦਾ ਹੋਈ। ਰਣਜੀਤ ਸਿੰਘ ਨੇ ਗੁਰਮੁਖੀ ਦੇ ਕਾਇਦੇ, ਕਲਮ, ਦਵਾਤਾਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਪ੍ਰਬੰਧ ਕੀਤਾ। ਸੰਨ ਅਠਾਰਾਂ ਸੌ ਉਣੰਜਾ ਵਿੱਚ ਭਾਵੇਂ ਸਿੱਖਾਂ ਦਾ ਰਾਜ ਖਤਮ ਹੋ ਗਿਆ, ਪਰ ਕੁਝ ਕਰ ਗੁਜ਼ਰਨ ਦੀ ਚਾਹਨਾ ਕਦੀ ਖਤਮ ਨਾ ਹੋਈ, ਅੰਦਰ ਉਤਸ਼ਾਹ ਪੈਦਾ ਹੋ ਗਿਆ। ਹੁਣ ਉਹਨਾਂ ਵਿਦਵਾਨਾਂ ਬਾਰੇ ਜਾਣ ਲਈਏ ਜੋ ਮਹਾਰਾਜਾ ਰਣਜੀਤ ਸਿੰਘ ਦੇ ਸਿਰਜੇ ਹੋਏ ਸ਼ਾਂਤ ਮਾਹੌਲ ਵਿੱਚ ਪੈਦਾ ਹੋਏ ਸਨ, ਜਿਨ੍ਹਾਂ ਨੇ ਖੁਦ ਨਾ ਸਹੀ ਪਰ ਉਹਨਾਂ ਦੇ ਵਡੇਰਿਆਂ ਨੇ ਸਿੱਖ ਰਾਜ ਦੀ ਚੜ੍ਹਤ ਵੇਖੀ ਸੀ, ਸਿੱਖ ਰਾਜ ਦੇ ਝੰਡੇ ਝੂਲਦੇ ਵੇਖੇ ਸਨ, ਸਿੱਖ ਸਰਦਾਰਾਂ ਨੂੰ ਸਲਾਮਾਂ ਹੁੰਦੀਆਂ ਵੇਖੀਆਂ ਸਨ। ਹਿੰਦੁਸਤਾਨ ਨੂੰ ਲੁੱਟਣ ਵਾਲੇ ਅਫਗਾਨਿਸਤਾਨ ਤੋਂ ਭੱਜ ਕੇ ਸ਼ਾਹ ਸ਼ੁਜਾ ਰਣਜੀਤ ਸਿੰਘ ਅੱਗੇ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹੇ ਨੂਰ ਅਰਪਣ ਕਰਕੇ ਆਪਣੇ ਪ੍ਰਾਣਾਂ ਦੀ ਭੀਖ ਮੰਗਦੇ ਵੇਖੇ ਸਨ। ਅੱਗੇ ਮੈਂ ਉਹਨਾਂ ਲੋਕਾਂ ਦਾ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਉਹ ਧਾਰਮਿਕ ਨੇ, ਚਾਹੇ ਉਹ ਵਿੱਦਿਅਕ ਖੇਤਰ ਦੇ ਵਿੱਚ ਮੋਹਰੀ ਨੇ, ਉਹਨਾਂ ਸਾਰਿਆਂ ਦਾ ਮੈਂ ਜ਼ਿਕਰ ਕਰਨ ਦਾ ਯਤਨ ਕਰਾਂਗਾ ਜਿਹੜੇ ਮਹਾਰਾਜ ਦੇ Maharaja Ranjit Singh ਦੇ ਰਾਜ ਦੇ ਵਿੱਚ ਸਿਰਜੇ ਗਏ ਵਧੀਆ ਮਾਹੌਲ ਦੇ ਵਿੱਚ ਪੈਦਾ ਹੋਏ ਸਨ ਤੇ ਉਹਨਾਂ ਨੇ ਕਿਵੇਂ ਕਿਵੇਂ ਸਮਾਜ ਭਲਾਈ ਦੇ ਕਾਰਜ ਕੀਤੇ। ਇਹ ਅਗਲੇ ਹਿੱਸੇ ਵਿੱਚ ਆਪਾਂ ਵਿਚਾਰ ਕਰਾਂਗੇ ਕਿ ਮਾਲਵੇ ਦੇ ਮਾਹੌਲ ਨੇ ਸਾਨੂੰ ਕੀ ਆਊਟਪੁੱਟ ਦਿੱਤੀ ਤੇ Maharaja Ranjit Singh ਦੇ ਰਾਜ ਨੇ ਸਾਨੂੰ ਕੀ ਪ੍ਰਾਪਤੀਆਂ ਦਿੱਤੀਆਂ। ਇਹਦਾ ਅਗਲੇ ਹਿੱਸੇ ਵਿੱਚ ਆਪਾਂ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।